ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਪੋਹਾ। ਜਦੋਂ ਵੀ ਆਪਾਂ ਜੀ ਪੋਹੇ ਨੂੰ ਬਣਾਉਂਦੇ ਹਾਂ ਤਾਂ ਬਣਾਉਂਦੇ ਟਾਈਮ ਕਈ ਵਾਰ ਪੋਹੇ ਆਪਣੇ ਟੁੱਟ ਜਾਂਦੇ ਨੇ ਜਾਂ ਫਿਰ ਉਹ ਆਪਸ ਵਿੱਚ ਜੁੜ ਜਾਂਦੇ ਨੇ। ਅੱਜ ਆਪਾਂ ਤੁਹਾਨੂੰ ਜੀ ਪੋਹੇ ਨੂੰ ਬਣਾਉਣ ਦਾ ਇੱਕ ਅਜਿਹਾ ਤਰੀਕਾ ਦੱਸਾਂਗੇ ਜਿਸ ਨਾਲ ਤੁਹਾਡਾ ਪੋਹਾ ਬਿਲਕੁਲ ਖਿਲਿਆ ਖਿਲਿਆ ਬਣ ਕੇ ਤਿਆਰ ਹੋਵੇਗਾ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਪਸੰਦ ਆਇਆ ਤਾਂ ਤੁਸੀਂ ਮੇਰੀ ਵੀਡੀਓ ਨੂੰ ਜੀ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਸਭ ਤੋਂ ਪਹਿਲਾਂ ਜੀ ਦੇਖੋ, ਆਪਾਂ ਨੇ ਇੱਕ ਕੜਾਹੀ ਵਿੱਚ ਸਰੋਂ ਦਾ ਤੇਲ ਪਾਇਆਗਾ। ਜਦੋਂ ਇਹ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਵੇ, ਫਿਰ ਆਪਾਂ ਇਸ ਵਿੱਚ ਜੀਰਾ ਪਾ ਦੇਵਾਂਗੇ ਤੇ ਇੱਕ ਆਪਾਂ ਨੇ ਜੀ ਮੀਡੀਅਮ ਸਾਈਜ਼ ਦਾ ਪਿਆਜ਼ ਲਿਆਗਾ, ਇਸ ਨੂੰ ਆਪਾਂ ਨੇ ਮੋਟਾ ਕਟਿੰਗ ਕੀਤਾਗਾ। ਹੁਣ ਆਪਾਂ ਇਸ ਨੂੰ ਜੀ 1-2 ਮਿੰਟਾਂ ਲਈ ਲੋ ਮੀਡੀਅਮ ਗੈਸ ਤੇ ਹਲਕਾ ਜਿਹਾ ਰੋਸਟ ਕਰ ਲੈਣਾਗਾ। ਜਿੰਨੀ ਦੇਰ ਤੱਕ ਜੀ ਆਪਣਾ ਪਿਆਜ਼ ਰੋਸਟ ਹੁੰਦਾਗਾ, ਉਨੀ ਦੇਰ ਦੇ ਵਿੱਚ ਆਪਾਂ ਪੋਹਿਆਂ ਨੂੰ ਤਿਆਰ ਕਰ ਲਵਾਂਗੇ ਧੋ ਕੇ। ਦੇਖੋ ਜੀ, ਆਪਾਂ ਨੇ ਇੱਕ ਕੌਲੀ ਪੋਹਿਆਂ ਦੀ ਲਈ ਆ। ਤੁਸੀਂ ਇੱਕ ਜਾਂ ਦੋ ਆਪਣੀ ਚੋਇਸ ਮੁਤਾਬਕ ਜਿੰਨੇ ਪੋਹੇ ਬਣਾਉਣੇ ਲੈ ਸਕਦੇ ਹੋ। ਹੁਣ ਆਪਾਂ ਜੀ ਇੱਕ ਬਾਉਲ ਵਿੱਚ ਪੋਹਿਆਂ ਨੂੰ ਪਾ ਲਵਾਂਗੇ। ਇਸ ਵਿੱਚ ਆਪਾਂ ਜੀ ਪਾਣੀ ਪਾਵਾਂਗੇ। ਇੱਥੇ ਹੀ ਆਪਾਂ ਨੂੰ ਜੀ ਇਹ ਧਿਆਨ ਰੱਖਣਾਗਾ ਕਿ ਜਦੋਂ ਆਪਾਂ ਪੋਹਿਆਂ ਨੂੰ ਧੋਣਾਗਾ, ਇਸ ਨੂੰ ਜ਼ਿਆਦਾ ਆਪਾਂ ਹਿਲਾਉਣਾ ਨਹੀਂ ਹੈਗਾ। ਚਮਚ ਨਾਲ ਇੱਕ ਦੋ ਵਾਰ ਸਟਰ ਕਰਕੇ ਇਸ ਦੇ ਉੱਪਰ ਜੰਮੀ ਹੋਈ ਆਪਾਂ ਨੇ ਡਸਟ ਹਟਾ ਦੇਣੀ ਆ। ਪੋਹਿਆਂ ਨੂੰ ਜੀ ਆਪਾਂ ਨੇ 1 ਜਾਂ 2 ਮਿੰਟ ਬਿਲਕੁਲ ਵੀ ਨਹੀਂ ਰੱਖਣਾ ਪਾਣੀ ਵਿੱਚ। ਨਾਲ ਦੀ ਨਾਲ ਜੀ ਆਪਾਂ ਦੇਖੋ ਇਸ ਨੂੰ ਇਸ ਦਾ ਪਾਣੀ ਨਿਕਾਲ ਦੇਣਾਗਾ। ਇਸ ਦੇ ਉੱਪਰ ਜੀ ਆਪਾਂ ਪੋਹੇ ਦੇ ਉੱਪਰ ਹੋਰ ਪਾਣੀ ਪਾ ਦੇਵਾਂਗੇ ਤਾਂ ਕਿ ਆਪਣੇ ਪੋਹੇ ਚੰਗੀ ਤਰ੍ਹਾਂ ਸਾਫ਼ ਹੋ ਜਾਣ। ਪੋਹਿਆਂ ਨੂੰ ਜੀ ਹੁਣ ਆਪਾਂ ਧੋਣ ਤੋਂ ਬਾਅਦ ਬਿਲਕੁਲ ਵੀ ਹੱਥ ਨਹੀਂ ਲਗਾਉਣਾ ਹੈਗਾ। ਇਸ ਕਰਕੇ ਹੀ ਆਪਾਂ ਪੋਹਿਆਂ ਨੂੰ ਛਾਲਣੀ ਵਿੱਚ ਪਾਇਆਗਾ ਤਾਂ ਕਿ ਪਾਣੀ ਆਪਣੇ ਆਪ ਨਿਕਲ ਜਾਵੇ ਪੋਹਿਆਂ ਦਾ। ਦੇਖੋ ਜੀ, ਜੋ ਪਾਣੀ ਆਪਣਾ ਖਰਾਬ ਸੀ ਉਹ ਨਿਕਲ ਚੁੱਕਿਆ ਹੈਗਾ ਤੇ ਹੁਣ ਆਪਾਂ ਇੱਕ ਬਾਉਲ ਵਿੱਚ ਰੱਖ ਦੇਵਾਂਗੇ ਤਾਂ ਕਿ ਪੋਹਿਆਂ ਦਾ ਸਾਰਾ ਪਾਣੀ ਨੁੱਚੜ ਜਾਵੇ। ਇਸ ਤਰੀਕੇ ਨਾਲ ਜੀ ਆਪਾਂ 2-3 ਮਿੰਟ ਲਈ ਰੱਖ ਦਵਾਂਗੇ। ਦੇਖੋ ਜੀ, ਤੜਕਾ ਸੀ ਜੋ ਆਪਣਾ ਉਹ ਪੂਰੀ ਤਰ੍ਹਾਂ ਰੋਸਟ ਹੋ ਚੁੱਕਿਆ ਹੈ, ਜਿੰਨਾ ਕੁ ਆਪਾਂ ਨੂੰ ਇਹ ਰੋਸਟ ਕਰਨਾ ਸੀਗਾ। ਹੁਣ ਆਪਾਂ ਜੀ ਇਸ ਵਿੱਚ ਇੱਕ ਹਰੀ ਮਿਰਚ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਹਿੰਗ ਪਾਵਾਂਗੇ, ਕਾਲੀ ਮਿਰਚ ਐਡ ਕਰਾਂਗੇ, ਨਮਕ ਪਾਵਾਂਗੇ ਜੀ ਟੇਸਟ ਅਨੁਸਾਰ, ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ ਸਿਰਫ ਰੰਗਤ ਲਈ।
ਇਸ ਨੂੰ ਹਲਕਾ ਜਿਹਾ ਮਿਕਸ ਕਰਾਂਗੇ। ਹੁਣ ਆਪਾਂ ਜੀ ਇਸ ਵਿੱਚ ਬੋਇਲ ਕੀਤੀ ਹੋਈ ਸਬਜ਼ੀਆਂ ਲਈਆਂ ਨੇ, ਗਾਜਰ, ਮਟਰ, ਬੀਨਸ ਤੇ ਫੁੱਲ ਗੋਭੀ। ਇਸ ਨੂੰ ਵੀ ਆਪਾਂ 1-2 ਮਿੰਟਾਂ ਲਈ ਤੇਲ ਵਿੱਚ ਫਰਾਈ ਕਰ ਲੈਣਾਗਾ। ਹੁਣ ਆਪਾਂ ਇਸ ਵਿੱਚ ਟਮਾਟਰ ਪਾਵਾਂਗੇ। 1 ਜਾਂ 2 ਮਿੰਟਾਂ ਲਈ ਜੀ ਆਪਾਂ ਸਬਜ਼ੀਆਂ ਨੂੰ ਹਲਕਾ ਜਿਹਾ ਤੇਲ ਵਿੱਚ ਰੋਸਟ ਕਰਕੇ ਫਿਰ ਆਪਾਂ ਇਸ ਵਿੱਚ ਪੋਹੇ ਪਾ ਦੇਵਾਂਗੇ। ਪਾਣੀ ਆਪਣਾ ਨਿਕਲ ਚੁੱਕਿਆ ਜੀ ਸਾਰਾ ਪੋਹਿਆਂ ਵਿੱਚੋਂ, ਬਿਲਕੁਲ ਡਰਾਈ ਹੋ ਚੁੱਕੇ ਨੇ ਇਹ। ਹੁਣ ਆਪਾਂ ਜੀ ਬਿਲਕੁਲ ਲੋ ਗੈਸ ਤੇ ਇਸ ਨੂੰ ਮਿਕਸ ਕਰਨਾਗਾ ਪੋਹਿਆਂ ਨੂੰ ਸਬਜ਼ੀ ਵਿੱਚ। 2 ਜਾਂ 3 ਮਿੰਟਾਂ ਦੇ ਵਿੱਚ ਜੀ ਆਪਣੇ ਪੋਹੇ ਬਣ ਕੇ ਤਿਆਰ ਹੋ ਜਾਣਗੇ। ਬਸ ਜੀ ਜਦੋਂ ਆਪਾਂ ਪੋਹਿਆਂ ਨੂੰ ਧੋਣਾਗਾ, ਉਦੋਂ ਆਪਾਂ ਨੇ ਇਸ ਗੱਲ ਦਾ ਖਾਸ ਧਿਆਨ ਰੱਖਣਾਗਾ ਕਿ ਆਪਣੇ ਪੋਹੇ ਬਿਲਕੁਲ ਵੀ ਟੁੱਟਣੇ ਨਹੀਂ ਚਾਹੀਦੇ ਹੈਗੇ। ਉਸ ਨੂੰ ਹੱਥ ਬਿਲਕੁਲ ਵੀ ਨਹੀਂ ਲਗਾਉਣਾ ਹੈਗਾ, ਬਸ ਹਲਕਾ ਜਿਹਾ ਪਾਣੀ ਪਾ ਕੇ ਉੱਪਰੋਂ ਆਪਾਂ ਉਸ ਨੂੰ ਧੋ ਦੇਣਾਗਾ। ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਇਸ ਉੱਪਰ ਹਰਾ ਧਨੀਆ ਐਡ ਕਰਾਂਗੇ। 2-3 ਮਿੰਟ ਜੀ ਗੈਸ ਬੰਦ ਕਰਨ ਤੋਂ ਬਾਅਦ ਵੀ ਆਪਾਂ ਇਸ ਨੂੰ ਸਟਰ ਕਰਦੇ ਰਹਿਣਾਗਾ, ਤਾਂ ਕਿ ਪੋਹੇ ਆਪਣੇ ਹਲਕੇ ਜਿਹੇ ਠੰਡੇ ਹੋ ਜਾਣ। ਦੇਖੋ ਜੀ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ, ਬਿਲਕੁਲ ਖਿਲੇ ਖਿਲੇ, ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਤਰੀਕੇ ਨਾਲ ਇੱਕ ਵਾਰ ਪੋਹਿਆਂ ਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ। ਹੁਣ ਆਪਾਂ ਜੀ ਪੋਹਿਆਂ ਦੀ ਪਲੇਟਿੰਗ ਕਰਾਂਗੇ। ਦੇਖੋ ਜੀ ਕਿੰਨੇ ਵਧੀਆ ਖਿਲੇ ਖਿਲੇ ਬਣ ਕੇ ਤਿਆਰ ਹੋਏ ਨੇ ਇਹ। ਦੇਖਣ ਤੋਂ ਹੀ ਪਤਾ ਲੱਗ ਰਿਹਾ ਜੀ ਆਪਣੇ ਪੋਹਿਆਂ ਦਾ ਕਿ ਬਹੁਤ ਹੀ ਪਰਫੈਕਟ ਬਣ ਕੇ ਤਿਆਰ ਹੋਏ ਨੇ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਪਸੰਦ ਆਇਆ ਹੋਵੇ ਜੀ, ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਜੀ, ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਜੀ ਤੁਰੰਤ ਪਹਿਲਾਂ ਪਹੁੰਚ ਜਾਇਆ ਕਰੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching this video.